ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 48 ਘੰਟਿਆਂ ਦੇ ਮੌਸਮ ਦੀ ਗੱਲ ਕਰਾਂਗੇ ਜੀ। ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ 2 ਦਿਨਾਂ ਦੇ ਵਿੱਚ, ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਜਿਹੜੀ ਹੈ ਟੈਂਪਰੇਚਰ ਦੀ ਕਰ ਲੈਂਦੇ ਹਾਂ ਜੀ। 4.6 ਡਿਗਰੀ ਦੇ ਨਾਲ ਲੁਧਿਆਣਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਤੜਕੇ ਸਵੇਰੇ ਪੰਜਾਬ ਦੇ ਵਿੱਚ, ਤੇ 4 ਤੋਂ ਲੈ ਕੇ ਜਿਹੜੇ ਮਿਨੀਮਮ ਟੈਂਪਰੇਚਰ ਨੇ ਉਹ 9-10 ਦੇ ਵਿਚਕਾਰ ਚੱਲਦੇ ਪਏ ਨੇ। ਸੋ ਇਸੇ ਤਰ੍ਹਾਂ 4 ਤੋਂ ਲੈ ਕੇ 9-10 ਦੇ ਵਿਚਕਾਰ ਹਰਿਆਣਾ ਦੇ ਵਿੱਚ ਵੀ ਟੈਂਪਰੇਚਰ ਚੱਲ ਰਹੇ ਨੇ। 4.3 ਡਿਗਰੀ ਦੇ ਨਾਲ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਇਹ ਟੈਂਪਰੇਚਰ ਜਿੱਥੇ 0 ਤੋਂ 1 ਦੇ ਵਿਚਕਾਰ ਆ ਚੁੱਕੇ ਸੀ ਰਾਤਾਂ ਦੇ, ਉਹ ਹੁਣ ਵੱਧ ਗਏ ਨੇ, ਥੋੜ੍ਹੇ ਥੋੜ੍ਹੇ ਰਾਈਜ਼ ਕਰਨੇ ਸ਼ੁਰੂ ਕਰ ਗਏ ਨੇ। ਤੇ ਇਸੇ ਤਰ੍ਹਾਂ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਜਿਹੜਾ ਵੇਖਣ ਨੂੰ ਮਿਲ ਰਿਹਾ ਬੀਤੇ ਇੱਕ ਦੋ ਦਿਨਾਂ ਦੇ ਵਿੱਚ, ਕਿਉਂਕਿ ਧੁੱਪਾਂ ਲੱਗ ਰਹੀਆਂ ਨੇ। ਧੁੱਪਾਂ ਲੱਗਣ ਨਾਲ ਦਿਨ ਖੁੱਲ੍ਹ ਗਏ ਨੇ ਤੇ ਦੁਪਹਿਰ ਵੇਲੇ ਜਿਹੜੇ ਟੈਂਪਰੇਚਰ ਨੇ ਉਹ 20 ਤੋਂ ਤਾਹਾਂ ਦਰਜ ਹੁੰਦੇ ਆ, ਕਿਤੇ 22 ਡਿਗਰੀ, 23 ਡਿਗਰੀ ਦੇ ਨਾਲ ਕਾਫੀ ਖੇਤਰਾਂ ਦੇ ਵਿੱਚ ਟੈਂਪਰੇਚਰ ਚੱਲ ਰਹੇ ਨੇ। ਇਸ ਵੇਲੇ ਦੀ ਸੈਟਲਾਈਟ ਦੇ ਵੀ ਦੇਖ ਸਕਦੇ ਹਾਂ ਕਿ ਨੇੜੇ ਤੇੜੇ ਕੋਈ ਸਿਸਟਮ ਹੈ ਨਹੀਂ, ਤੇ ਜੇਕਰ ਆਪਾਂ ਸੈਟਲਾਈਟ ਦੇ ਵਿੱਚ ਤੁਹਾਨੂੰ ਲਾਈਨ 'ਤੇ ਦਿਖਾ ਦਈਏ ਕਿ ਇਹ ਆਪਣਾ ਪੰਜਾਬ ਸੂਬਾ ਹੈ ਜੀ ਲਾਈਨ ਦੇ ਅੰਦਰ, ਤੇ ਇੱਥੇ ਤੁਸੀਂ ਨੇੜੇ ਤੇੜੇ ਦੇਖ ਸਕਦੇ ਹੋ ਕੋਈ ਸਿਸਟਮ ਨਹੀਂ ਹੈ, ਇਸ ਲਈ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ। ਫਿਲਹਾਲ ਆਉਂਦੇ 2 ਦਿਨਾਂ ਦੇ ਵਿੱਚ ਮੌਸਮ ਸਾਫ਼ ਹੀ ਰਹਿਣ ਦੇ ਆਸਾਰ ਨੇ, ਧੁੱਪਾਂ ਲੱਗਣਗੀਆਂ, ਦਿਨ ਖੁੱਲ੍ਹਣਗੇ। ਅੱਜ ਦਾ ਦਿਨ ਵੀ ਧੁੱਪ ਵਾਲਾ ਹੋਏਗਾ ਕਿਉਂਕਿ ਬੱਦਲਵਾਈ ਨੇੜੇ ਤੇੜੇ ਹੈ ਨਹੀਂ। ਜਿਹੜੇ ਉੱਚੇ ਬੱਦਲ ਨੇ ਉਹ ਅੱਜ ਨਹੀਂ ਲੰਘਣੇ, ਉੱਚੇ ਬੱਦਲ ਹੈ ਜਿਹੜੇ ਉਹ ਸ਼ਾਮ ਤੋਂ ਲੰਘਣਾ ਸ਼ੁਰੂ ਕਰਨਗੇ, ਰਾਤ ਤੋਂ, ਅੱਜ ਰਾਤ ਤੋਂ, ਕਿਉਂਕਿ ਪਿੱਛੇ ਹਾਲੇ ਪਾਕਿਸਤਾਨ ਤੋਂ ਵੀ ਪਿੱਛੇ ਨੇ ਬੱਦਲ। ਇਹ ਬੱਦਲ ਅੱਗੇ ਆਉਂਦੇ ਆਉਂਦੇ 10-12 ਘੰਟੇ ਲਾ ਦੇਣਗੇ। ਇਸ ਲਈ ਅੱਜ ਦਿਨ ਭਰ ਧੁੱਪ ਖਿੜੀ ਰਹਿਣ ਦੇ ਆਸਾਰ ਨੇ ਤੇ ਨਿੱਘਾ ਦਿਨ ਰਹਿਣ ਦੇ ਆਸਾਰ ਨੇ। ਦੁਪਹਿਰ ਵੇਲੇ ਟੈਂਪਰੇਚਰ ਹੈ ਜਿਹੜੇ ਉਹ ਲਗਭਗ ਜਿਹੜਾ ਆ 22 ਤੋਂ ਲੈ ਕੇ 25 ਦੇ ਵਿਚਕਾਰ ਦਰਜ ਹੋਣ ਦੀ ਸੰਭਾਵਨਾ ਰਹੇਗੀ। ਧੁੰਦ ਪੈ ਰਹੀ ਹੈ ਜੀ। ਧੁੰਦ ਅੱਜ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦਰਜ ਹੋਈ, ਪਰ ਧੁੰਦ ਜਿੱਥੇ ਹੋਏਗੀ ਵੀ ਹਲਕੀ ਧੁੰਦ, ਉਹ ਵੀ ਉੱਡ ਜਾਣੀ ਹੈ ਸਮੇਂ ਦੇ ਨਾਲ। ਹਰਿਆਣੇ ਦੇ ਵਿੱਚ ਵੀ ਉਹ ਸੂਰਤ ਹਾਲ ਹੈ, ਉੱਥੇ ਵੀ ਜੇਕਰ ਧੁੰਦ ਹੈ ਉਹ ਵੀ ਉੱਡ ਜਾਣੀ ਹੈ। ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਧੁੰਦ ਹੈ, ਉੱਥੇ ਵੀ ਉੱਡ ਜਾਣੀ ਹੈ। ਜਿਹੜੀ ਜ਼ਿਆਦਾ ਧੁੰਦ ਹੈ ਉਹ ਯੂਪੀ ਦੇ ਵਿੱਚ ਬਿਹਾਰ ਵਾਲੇ ਪਾਸੇ ਹੈ, ਤੇ ਇੱਥੇ ਧੁੰਦ ਹਟਦੀ ਹਟਦੀ ਹੋ ਸਕਦਾ ਸ਼ਾਮ ਤੱਕ ਦਾ ਸਮਾਂ ਲੈ ਜੇ। ਬਾਕੀ ਅੱਜ, ਕੱਲ੍ਹ ਤੇ ਪਰਸੋਂ, ਯਾਨੀ ਕਿ ਆਪਾਂ ਇੱਕ ਅਪਡੇਟ ਜਿਹੜੀ ਤੁਹਾਨੂੰ ਦੇ ਰਹੇ ਹਾਂ, 4 ਤਰੀਕ, 5 ਤਰੀਕ ਤੇ 6 ਤਰੀਕ, ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ, ਸਾਫ਼ ਹੀ ਰਹਿੰਦਾ ਜਾਪ ਰਿਹਾ। ਜਿਹੜਾ ਸਿਸਟਮ ਲੱਗਣਾ ਉਹ ਹੁਣ ਥੋੜ੍ਹਾ ਜਿਹਾ ਹਾਲੇ ਫਾਸਲਾ ਉਹਦੇ ਵਿੱਚ, ਕਿਉਂਕਿ 9-10 ਤਰੀਕਾਂ ਦੇ ਲਾਗੇ ਛਾਗੇ ਇੱਕ ਸਿਸਟਮ ਜਿਹਾ ਆ ਰਿਹਾ, ਉਹਦੀ ਵੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ। ਪਿੱਛੇ ਇੱਕ ਸਿਸਟਮ ਲੰਘ ਕੇ ਗਿਆ ਕੱਲ੍ਹ ਦੀ ਤਰੀਕ ਦੇ ਵਿੱਚ, ਜਿਹੜਾ ਕਿ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਕੁਝ ਖੇਤਰ, ਮੱਧ ਪ੍ਰਦੇਸ਼ ਦੇ ਕੁਝ ਖੇਤਰ, ਦੱਖਣ ਪੂਰਬੀ ਰਾਜਸਥਾਨ, ਪੱਛਮੀ ਯੂਪੀ ਦੇ ਛੱਡ ਕੇ ਇੱਧਰ ਕੇਂਦਰੀ ਯੂਪੀ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਕਿਤੇ ਗੜੇਮਾਰ ਤੇ ਕਿਤੇ ਮੀਂਹ ਲਵਾ ਕੇ ਗਿਆ। ਤੇ ਇਹਦਾ ਸਿਸਟਮ ਦਾ ਅਸਰ ਸਿੱਧੇ ਜਾਂ ਅਸਿੱਧੇ ਤੌਰ 'ਤੇ ਪੰਜਾਬ ਦੇ ਉੱਤੇ ਨਹੀਂ ਪਿਆ, ਕਿਉਂਕਿ ਇਹ ਸਿਸਟਮ ਥੱਲੇ ਝੁਕਿਆ ਹੋਇਆ ਸੀ। ਇਸ ਕਰਕੇ ਜਿਹੜਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਕੱਲ੍ਹ ਦਰਜ ਹੋਏ ਨੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋਈ ਹੈ। ਉੱਤੇ ਪਹਾੜਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ, ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ, ਜਿੱਥੇ ਹਲਕੀ ਬਰਫ਼ਬਾਰੀ ਵੇਖਣ ਨੂੰ ਮਿਲੀ। ਸੋ ਇਸ ਕਰਕੇ ਮੈਦਾਨਾਂ ਦੇ ਵਿੱਚ ਥੋੜ੍ਹੀ ਬਹੁਤ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਪਰ ਹੁਣ ਕਿਤੇ ਨਾ ਕਿਤੇ ਧੁੱਪ ਦਾ ਜ਼ੋਰ ਬਣਿਆ ਰਹੇਗਾ, ਕਿਉਂਕਿ ਹੁਣ ਦਿਨ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ, ਦਿਨਾਂ ਦੀ ਲੰਬਾਈ ਵੀ ਹੁਣ ਵਧਣੀ ਸ਼ੁਰੂ ਹੋ ਚੁੱਕੀ ਹੈ। ਦਿਨਾਂ ਦੀ ਲੰਬਾਈ ਵਧੇਗੀ, ਧੁੱਪ ਜ਼ਿਆਦਾ ਲੱਗੇਗੀ, ਦਿਨ ਜ਼ਿਆਦਾ ਖਿੜਿਆ ਰਹੇਗਾ। ਇਸ ਕਰਕੇ ਫਿਰ ਹੁਣ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਪੀਕ ਦਾ ਸੀਜ਼ਨ ਸੀ ਸਰਦੀਆਂ ਦਾ, ਸਿਆਲਾਂ ਦਾ, ਉਹ ਲੰਘ ਚੁੱਕਾ ਹੈ ਅਤੇ ਹੁਣ ਆਪਾਂ ਅੱਗੇ ਵਧਦੇ ਜਾ ਰਹੇ ਹਾਂ ਗਰਮੀਆਂ ਦੇ ਸੀਜ਼ਨ ਦੇ ਵੱਲ। ਸੋ ਫਿਲਹਾਲ ਆਉਂਦੇ 2 ਦਿਨਾਂ ਦੇ ਵਿੱਚ ਜੀ ਮੌਸਮ ਮੁੱਖ ਤੌਰ 'ਤੇ ਸਾਫ਼ ਹੈ ਅਤੇ ਸਾਫ਼ ਹੀ ਰਹੇਗਾ। ਮੀਂਹ ਵਾਲਾ ਸਿਸਟਮ ਜਲਦ ਆਵੇਗਾ, ਪਰ ਉਹਦੇ ਵਿੱਚ ਕਿੰਨੇ ਮੀਂਹ ਹੋਣਗੇ ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ।